ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਫਤਿਹਗੜ੍ਹ ਕੋਰੋਟਾਣਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਤੁਹਾਡੇ ਵਾਸਤੇ ਤਿੰਨ ਐਨੀਮਲ ਲੈ ਕੇ ਆਇਆ। ਇੱਕ ਤਾਂ ਤੋਹਫਾ ਹੀ ਹੈ ਜੀ, ਸੂਇਆ ਸਵਾਇਆ ਨਾਗਾ ਜੀ, ਇੱਕ ਬਾਈ ਕੋਲ ਤੋਕੜ ਗਾਂ ਹੈ ਤੇ ਇੱਕ ਬਹੁਤ ਚੰਗੀ ਕੱਟੀ ਆ। ਵੀਡੀਓ ਨੂੰ ਐਂਡ ਤੱਕ ਵੀਰੇ ਜਰੂਰ ਦੇਖਿਓ। ਜਿਹੜਾ ਵੀ ਐਨੀਮਲ ਤੁਹਾਨੂੰ ਪਸੰਦ ਆਊਗਾ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੈ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦਿੰਨੇ ਆ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਵੀਰੇ ਜਗਮੋਹਨ ਸਿੰਘ, ਪਿੰਡ ਫਤਿਹਗੜ੍ਹ ਕੋਰੋਟਾਣਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਭਰਾ।
ਮੋਬਾਈਲ ਨੰਬਰ ਜੀ?
ਅਠਾਨਵੇਂ ਇਕਵੰਜਾ ਚੁਹੱਤਰ ਤਿੰਨ ਅਠਤਾਲੀ।
ਠੀਕ ਹੈ ਬਾਈ, ਐਂਡ ਤੇ ਤੋਹਫਾ ਦਿਖਾਵਾਂਗੇ ਕਿ ਪਹਿਲਾਂ ਕੱਟੀ ਤੋਂ ਸ਼ੁਰੂ ਕਰ ਲੈਂਦੇ।
ਹਾਂ ਜ਼ਰੂਰ ਭਰਾ।
ਕਿੰਨੀ ਕੁ ਉਮਰ ਆ ਬਾਈ ਇਹਦੀ?
ਇਹ ਕੱਟੀ ਵੀਰੇ ਗਿਆਰਾਂ ਮਹੀਨਿਆਂ ਦੀ ਆ।
ਖੀਰੀ ਹੈ ਜੀ?
ਹਾਂ, ਦੰਦੋਂ ਖੀਰੀ ਆ।
ਮਦਰ ਮਿਲਕ ਰਿਕਾਰਡ ਜੀ ਇਹਦਾ?
ਵੀਰੇ ਵੀਰੇ ਉਹ ਤਾਂ ਹੁਣ ਆਪਾਂ ਨੂੰ ਕਹਿੰਦੇ ਕਿ ਸੋਲਾਂ ਸਤਾਰਾਂ ਕਿਲੋ ਹਨਾ, ਜਿਹਤੋਂ ਲਈ ਹੁਣ ਜਿਹਨੇ ਚੀਜ਼ ਵੇਚਣੀ ਉਹਨੇ ਤਾਂ ਵੱਧ ਦੱਸਣਾ ਹੁੰਦਾ ਨਾ, ਪਰ ਬਾਕੀ ਆਪਦੀ ਭਰਾ ਆਪਦੀ ਸਮਝ ਨਾਲ ਲੈ ਲੈ ਯਾਰ ਹਨਾ, ਪਤਲੇ ਪਿੰਡੇ ਦੀ ਆ।
ਠੀਕ ਹੈ ਜੀ, ਸਹੀ ਗੱਲ ਹੈ ਜੀ। ਪਤਲੇ ਪਿੰਡੇ ਦੀ ਆ, ਕੁੰਡਾ ਸਿੰਗ ਆ ਜੀ, ਮੁਰਾ 'ਚ ਪੈਂਦੀ ਆ, ਫੇਸ ਕੁਆਲਿਟੀ ਸੋਹਣੀ ਆ, ਫੂਡ ਸ਼ੰਕ ਤਾਂ ਹੈ ਨਹੀਂ ਬਾਈ ਕੋਈ?
ਹਾਂ ਵੀ ਹਨਾ, ਹਾਂ ਜਮਨ ਵੀਰੇ ਐਨ ਸਾਫ ਪੂਰੀ।
ਬਾਕੀ ਝੋਲੀ ਦਿਖਾ ਦਿੰਨੇ ਆ ਤੁਹਾਨੂੰ ਜੀ।
ਹਾਂ
ਝੋਲੀ ਕਰਮ ਵਾਲੀ ਦੀ ਚੈੱਕ ਕਰ ਸਕਦੇ ਹੋ ਜੀ, ਬਹੁਤ ਸੋਹਣੀ ਝੋਲੀ, ਢਿੱਲ ਢੁੱਲ ਬਹੁਤ ਪਈ ਆ ਬਾਈ ਝੋਲੀ 'ਚ, ਕੋਈ ਫੋੜ ਨਹੀਂ, ਬਰੀਕੀਆਂ ਬਹੁਤ ਨੇ ਜੀ, ਪਤਲੀ ਚਮੜੀ ਚਮੜੀ ਆ।
ਹਾਂਜੀ ਭਰਾ।
ਗਿਆਰਾਂ ਮਹੀਨੇ ਬਾਈ ਦੱਸਦਾ ਇਹਦੀ ਉਮਰ ਆ, ਗਿਆਰਾਂ ਮਹੀਨੇ ਹਿਸਾਬ ਨਾਲ ਬੱਚਾ ਹੀ ਆ। ਅੱਗੇ ਥੋੜੀ ਛੇ ਕੁ ਮਹੀਨੇ ਸੇਵਾ ਹੋ ਗਈ ਤਾਂ ਕਰਮ ਵਾਲੀ ਟੌਪ ਦੀ ਝੋਟੀ ਤਿਆਰ ਹੋ ਜਾਊਗੀ, ਕਿਉਂਕਿ ਬਈ ਅੱਜ ਕੱਲ੍ਹ ਟ੍ਰੈਂਡ ਵੀ ਚੱਲ ਰਿਹਾ ਹੈਗਾ, ਕਿਉਂਕਿ ਡਿਮਾਂਡ ਕੱਟੀਆਂ ਦੀ ਤੇ ਵੱਛੀਆਂ ਦੀ ਬਹੁਤ ਆ। ਜਿਹੜਾ ਕੋਈ ਸੇਵਾ ਕਰ ਲੂਗਾ, ਅੱਜ ਤਾਂ ਛੋਟੇ ਜਿਹੇ ਭਾਅ 'ਚ ਮਿਲ ਜਾਣੀ ਆ, ਤੇ ਜਿੱਦੇ ਕਰਮ ਵਾਲੀ ਤਿਆਰ ਹੋ ਗਈ ਤੇ ਉਹਨੂੰ ਤੁਹਾਨੂੰ ਵੀ ਪਤਾ ਵੀ ਮੱਝਾਂ ਗਾਵਾਂ ਦੇ ਰੇਟ ਕਿੱਥੇ ਗਏ ਵੇ ਆ। ਡਿਮਾਂਡ ਕੀ ਰਹਿਣ ਵਾਲੀ ਇਹਦੀ?
ਡਿਮਾਂਡ ਵੀਰੇ ਲੈਣ ਦੇਣ ਪੱਚੀ ਹਜ਼ਾਰ ਰੁਪਈਆ ਦਾ।
ਹੋ ਜੂ ਲੈਸ ਜੀ?
ਹਾਂ ਜ਼ਰੂਰ ਭਰਾ।
ਠੀਕ ਹੈ ਜੀ, ਜਮਾ ਜਾਇਜ਼ ਡਿਮਾਂਡ ਆ ਜੀ, ਪੱਚੀ ਹਜ਼ਾਰ ਰੁਪਈਆ ਵਿੱਚੋਂ ਲੈਸ ਹੋ ਜੂਗਾ। ਦੋ ਨੰਬਰ ਵੀਰੇ ਤੋਕੜ, ਸੂਆ ਕਿੰਨਵਾਂ ਸੂਈ ਹੈ ਜੀ?
ਸੂਆ ਵੀਰੇ ਦੂਜਾ ਭਰਾ।
ਕਦੋਂ ਸੂਈ ਹੈ ਜੀ?
ਸੂਈ ਦਾ ਵੀਰੇ ਨੂੰ ਹੋ ਗਏ ਉਹਨੇ ਢਾਈ ਤੋਂ ਤਿੰਨ ਮਹੀਨੇ ਭਰਾ।
ਠੀਕ ਹੈ ਜੀ, ਲਿਆਂਦੀ ਵੀ ਆਪਣੀ?
ਹਾਂ ਆਪਣੀ ਲਿਆਂਦੀ ਭਰਾ।
ਬੱਚਾ ਜੀ?
ਬੱਚਾ ਹੈ ਨਹੀਂ ਭਰਾ ਇਹਦਾ।
ਦੁੱਧ ਕਿੰਨਾ ਤਿਆਰ ਹੈ ਜੀ?
ਦੁੱਧ ਵੀਰੇ ਨੌ ਕਿਲੋ ਆ, ਅੱਠ ਕਿਲੋ ਜਖਾ ਕੇ ਦੇਵਾਂਗੇ, ਪੰਜੀ ਚਾਰ ਦਿਨ ਚੋਲੇ ਕੋਈ।
ਥਣਾਂ ਦੀ ਡੰਨ ਹੈ ਜੀ?
ਉਹ ਸਭ ਕੁਝ ਓਕੇ ਭਰਾ।
ਕੋਈ ਭੂਰ ਛਿੱਟਾ ਨਹੀਂ?
ਮੈਂ ਨਾ ਗਾਰੰਟੀ ਭਰਾ।
ਤੋੜ ਕੇ ਦਿਖਾ ਦੀ ਵੀਰੇ। ਸੱਜਰ ਨੇ ਕਿੰਨਾ ਕੁ ਦਿੱਤਾ ਦੁੱਧ?
ਸੱਜਰ ਨੇ ਵੀਰੇ ਉਹਦਾ ਕਹਿੰਦੇ ਪੰਦਰਾਂ ਕਿਲੋ ਚੋਇਆ ਹਨਾ।
ਠੀਕ ਹੈ ਜੀ।
ਹਾਂ ਗਾਂ ਹੁਣ ਆਪਾਂ ਨੂੰ ਵੀਰੇ ਜੀ।
ਕ੍ਰੋਸ ਅੰਗ ਆ ਜੀ।
ਹਾਂਜੀ
ਬਾਈ ਕਹਿੰਦਾ ਆਪਣੀ ਲਿਆਂਦੀ ਵੀ ਆ, ਢਾਈ ਤਿੰਨ ਮਹੀਨੇ ਮਾਲਕਾਂ ਨੇ ਦੱਸਿਆ ਕਿ ਸੂਈ ਨੂੰ ਸਮਾਂ ਹੋ ਗਿਆ, ਤੁਸੀਂ ਜਿੰਨੇ ਵੀਰੇ ਮਰਜ਼ੀ ਮੰਨ ਲਿਓ। ਥਣਾਂ ਦੇ ਸਾਈਜ਼ ਬਹੁਤ ਸੋਹਣੇ ਆ, ਸੋਹਣਾ ਗੁਲਾਬੀ ਥਣ ਆ, ਦੁੱਧ ਨੌ ਕਿਲੋ ਹੀ ਆ। ਬਾਈ ਕਹਿੰਦਾ ਅੱਠ ਮੇਰੇ ਘਰੋਂ ਜੋਕ ਕੇ ਲੈ ਜਾਓ, ਦੋ ਚਾਰ ਟਾਈਮ ਛੇ ਟਾਈਮ ਕੋਈ ਵੀਰ ਚਵਾਈ ਕਰ ਸਕਦਾ ਜੀ। ਬਾਕੀ ਅਡਰ ਕੁਆਲਿਟੀ ਚੰਗੀ ਆ ਜੀ, ਕੱਟ ਵਾਲਾ ਹਵਾਨਾ, ਥਣ ਕੱਲਾ ਕੱਲਾ ਨਿਖੜਮਾ, ਫੇਸ ਕ੍ਰੋਸ ਅੰਗ ਦਾ ਫਾਇਦਾ ਹੋ ਜਾਣਾ ਵੀ ਦੁੱਧ ਇਹਨਾਂ ਦਾ ਮੱਝਾਂ ਵਰਗਾ ਹੀ ਹੁੰਦਾ ਜੀ, ਫੈਟ ਚੰਗੀ ਆਉਂਦੀ ਹੈ, ਠੰਡੀ ਸੀਲ ਆ ਜੀ।
ਮੈਂ ਨਾ ਜੀ ਵੀਰੇ ਜਿਵੇਂ ਮਰਜ਼ੀ ਲੈ ਤੇਰੇ ਸਾਹਮਣੇ ਭਰਾ।
ਠੀਕ ਹੈ ਜੀ।
ਲੈ
ਡਿਮਾਂਡ ਜੀ ਇਹਦੀ?
ਇਹਦਾ ਵੀ ਪੱਚੀ ਹਜ਼ਾਰ ਰੁਪਈਆ ਵੀਰੇ।
ਹੋ ਜੂ ਲੈਸ ਜੀ?
ਜ਼ਰੂਰ ਭਰਾ।
ਠੀਕ ਹੈ ਜੀ, ਪੱਚੀ ਹਜ਼ਾਰ ਰੁਪਈਆ ਇਹਦੀ ਜੇ ਜੋੜਾ ਲੈ ਜੇ ਬਾਈ।
ਜ਼ਰੂਰ ਮਾਣ ਤਾਣ ਕਰਾਂਗੇ ਭਰਾ।
ਠੀਕ ਹੈ ਜੀ, ਜੇ ਕੋਈ ਜੋੜਾ ਲੈ ਜੂ ਤਾਂ ਮਾਣ ਤਾਣ ਵੀਰੇ ਜ਼ਿਆਦਾ ਹੋ ਜੂ। ਪੱਚੀ ਹਜ਼ਾਰ ਰੁਪਈਆ ਇਹਦੀ ਡਿਮਾਂਡ ਆ ਤੇ ਐਂਡ ਤੇ ਆ ਜਾਂਦਾ ਵੀਰੇ ਨਗੀਨਾ ਕਹਿੰਦੇ ਆ ਜਿਹਨੂੰ। ਸੂਆ ਕਿੰਨਵਾਂ ਜੀ?
ਸੂਆ ਦੂਜਾ ਵੀਰੇ।
ਦੂ ਸੂਆ ਦੂਜਾ। ਕਦੋਂ ਸੂਈ ਆ ਬਈ ਇਹ?
ਸੂਈ ਆ ਇਹਨੂੰ, ਸੂਈ ਨੂੰ ਹੋ ਗਿਆ ਹੋਣਾ ਵੀਰੇ ਘੰਟਾ।
ਘੰਟਾ ਕੁ ਹੋ ਗਿਆ।
ਹਾਂ ਭਰਾ।
ਬੱਚਾ ਕੀ ਦਿੱਤਾ ਜੀ?
ਬੱਚਾ ਦਿੱਤਾ ਵੀਰੇ।
ਬੱਚਾ ਦੇਗੀ ਜੀ।
ਹਾਂਜੀ,
ਸੀਮਨ ਚੰਗਾ ਲੱਗਿਆ ਸੀ, ਗੱਲ ਕਰਦੇ ਬੱਚਾ ਗਏ।
ਦੇ ਬੱਚਾ ਗਈ ਭਰਾ।
ਤੇ ਜੇਰ ਤਾਂ ਹਜੇ ਫਿਰ ਪੈਣੀ ਬਾਕੀ।
ਹਾਂ, ਜੇਰ ਪੈਣੀ ਬਾਕੀ ਭਰਾ।
ਤੇ ਬੋਲਾ ਕੱਢਿਆ ਥੋੜਾ ਖੜਾ ਜੀ?
ਹਾਂ ਵੀਰੇ, ਮੰਨ ਕੇ ਚਲੋ ਦੋ ਕੁ ਕਿਲੋ ਚ ਕੋ ਬੱਚੇ ਦਾ ਮੂੰਹ ਲਵਾਇਆ ਭਰਾਵਾ ਵੀ ਥੋੜਾ ਬਹਿੰਦੇ ਥੋੜਾ ਤੰਗੀ ਮੰਦੀ ਲੇਵੇ ਦੀ।
ਕਿੰਨਾ ਕੁ ਕੱਢ ਲਿਆ? ਹਾਂਜੀ, ਦੋ ਕੁ ਕਿੱਲੋ ਕੱਢ ਲਏ।
ਹਾਂ, ਦੋ ਕੁ ਕਿਲੋ ਭਰਾ ਕੱਢੇ ਯਾਰ ਹਨਾ।
ਥਣਾਂ ਦੀ ਡੰਨ ਹੈ ਜੀ।
ਸਭ ਕੁਝ ਓਕੇ ਆ ਭਰਾ।
ਤੇ ਕੀ ਰਿਕਾਰਡ ਆ ਪਹਿਲੇ ਸੂਏ ਦਾ?
ਪਹਿਲੇ ਸੂਟ ਦਾ ਵੀ ਉਹ ਕਹਿੰਦੇ ਵੀਹ ਕਿਲੋ ਚੋਇਆ ਭਰਾ।
ਠੀਕ ਹੈ ਜੀ।
ਠੀਕ ਹੈ ਜੀ, ਗਾਂ ਕੀ ਭਰਾ ਆਪਦੀ ਸਮਝ ਨਾਲੇ ਆਪਾਂ ਵੀਹ ਮੰਨ ਕੇ ਲਈ ਆ ਤੇ ਗਾਂ ਅਗਲੀ ਦੀ ਸੇਵਾ ਦਾ ਭਰਾ।
ਮਾੜਾ ਜਿਹਾ ਬਰੋਬਰ ਖੜ ਜੀ ਬਾਈ, ਹਾਈਟ ਚੈੱਕ ਕਰ ਲਿਓ ਤੁਸੀਂ।
ਲਓ ਜੀ।
ਬਾਈ ਤੇਰਾ ਕੱਦ ਹੋਊ ਸਾਢੇ ਕੁ ਪੰਜ ਫੁੱਟ ਜੀ?
ਹਾਂ ਵੀਰੇ, ਇੰਨਾ ਕੀ ਭਰਾ।
ਠੀਕ ਹੈ ਜੀ, ਸਾਢੇ ਕੁ ਪੰਜ ਫੁੱਟ ਬਾਈ ਦਾ ਕੱਦ ਹੋਊ ਤੇ ਗਾਂ ਦਾ ਅੰਦਾਜ਼ਾ ਤੁਸੀਂ ਆਪ ਹੀ ਲਾ ਲਿਓ ਜੀ। ਵੀਹ ਬਾਈ ਕਿਲੋ ਤੋਰ ਕੇ ਦਿਖਾ ਦੀ ਵੀਰੇ ਨਾਲ ਦੀ ਨਾਲ। ਕੁਆਲਿਟੀ ਬੜੀ ਚੰਗੀ ਆ, ਤਾਜੀ ਸੂਈ ਕਰਕੇ ਨਵਾਤੀ ਧਵਾਤੀ ਨਹੀਂ ਕਿਤੇ। ਜੇ ਬਾਈ ਸ਼ੈਂਪੂ ਸ਼ੈਂਪੂ ਹੁੰਦਾ ਮਾਰਿਆ ਤੇ ਲੈਸ਼ਕਾਂ ਮਾਰਨੀਆਂ ਸੀ ਇਹਨੇ।
ਹਾਂ ਬਿਲਕੁਲ। ਹਾਂ, ਰਾਤ ਹੀ ਆਈ ਆ।
ਤੋਹਫਾ ਵੇਖੋ, ਬੱਚਾ ਜ਼ਰੂਰ ਮਗਰ ਬੱਚਾ। ਰਾਤ ਹੀ ਆਈ ਹੈ ਜੀ?
ਹਾਂਜੀ ਭਰਾ, ਹਾਂਜੀ।
ਉੱਪਰ ਉੱਪਰ ਹੀ ਕਰ ਗਈ ਫਿਰ ਜੀ।
ਉੱਪਰ ਹੀ ਕਰ ਗਈ ਵੀਰੇ, ਵੈੜ ਥੋੜਾ ਜਿਹਾ ਦੋ ਚਾਰ ਦਿਨ ਨਾ ਉਹ ਬੜਾ ਕੇ ਭਲਾ ਜੀਆਂ ਪਾ ਗਈ ਭਰਾ।
ਠੀਕ ਹੈ ਜੀ, ਠੀਕ ਹੈ ਜੀ, ਭਲਾ ਪਾ ਗਈ ਆ।
ਹਾਂਜੀ ਭਰਾ।
ਤੇ ਥਣਾ 'ਚ ਤਾਂ ਜਮਾ ਡਨ ਆ ਵੀਰੇ?
ਮੈਂ ਨਾ ਓਕੇ ਭਰਾ ਯਾਰ, ਤੇਰੇ ਸਾਹਮਣੇ ਧਾਰਾਂ ਮਾਰਾਂਗੇ ਵੀਰੇ।
ਠੀਕ ਠੀਕ ਹੈ ਜੀ।
ਹਾਂਜੀ ਹਾਂਜੀ।
ਥਣਾ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣਾ। ਥੋੜ੍ਹੀਆਂ ਜਿਹੀਆਂ ਬਾਈ ਕਹਿੰਦਾ ਭਲਾਂ ਪਾ ਗਈ ਆ ਜੀ। ਬਾਕੀ ਵੱਛੀ ਪੂਰੀ ਟੌਪ ਦੀ ਆ, ਜੇਰ ਪੈਣੀ ਹਜੇ ਬਾਕੀ ਆ ਜੀ, ਹੋਰ ਘੰਟੇ ਦੋ ਘੰਟਿਆਂ ਤੱਕ ਪੈ ਜੂਗੀ ਜੀ।
ਹਾਂਜੀ ਹਾਂਜੀ ਭਰਾ, ਹਾਂਜੀ।
ਬਾਕੀ ਠੰਡੀ ਸੀਲ ਆ ਬਾਈ?
ਮੈਂ ਨਾ ਵੀਰੇ ਸਾਰਾ ਕੁਝ ਓਕੇ ਆ।
ਠੀਕ ਹੈ ਜੀ।
ਹਾਂ,
ਕੱਚੀ ਭਾਲੀ ਆ ਬਾਈ। ਡਿਮਾਂਡ ਕੀ ਰਹਿਣ ਵਾਲੀ ਵੀਰੇ ਦੀ?
ਡਿਮਾਂਡ ਵੀਰੇ ਲੈਣ ਦੇਣ ਇਕਾਹਠ ਹਜ਼ਾਰ ਰੁਪਈਆ।
ਹੋ ਜੂ ਮਾਨਤਾਨ?
ਜ਼ਰੂਰ ਭਰਾ।
ਜਮਾਂ ਜਾਇਜ਼ ਡਿਮਾਂਡ ਆ ਜੀ, ਇਕਾਹਠ ਹਜ਼ਾਰ ਰੁਪਈਆ ਡਿਮਾਂਡ ਆ ਜੀ। ਬਾਕੀ ਲੈਸ ਬਾਈ ਕਹਿੰਦਾ ਉਹਦੇ ਚੋਂ ਕਰ ਦਾਂਗੇ ਜੀ। ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਚੱਲਦਾ ਰਹਿਣਾ ਜੀ। ਧੰਨਵਾਦ।